ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਦਾ ਜਿਹੜਾ ਆਪਣਾ ਇਕੱਠ ਰੱਖਿਆ ਸੀ ਪੰਜ ਜਥੇਬੰਦੀਆਂ ਦਾ, ਜਿਹੜਾ 2 ਦਸੰਬਰ ਦਾ ਹੁਕਮਨਾਮਾ ਜਿਹੜਾ ਬਹੁਤ ਵਧੀਆ ਜਥੇਦਾਰਾਂ ਨੇ ਲਿਆ ਸੀਗਾ ਕੌਮ ਲਈ, ਤੇ ਜਿਹੜੇ ਕੌਮ ਦੇ ਗਦਾਰ ਲੋਕ ਹੀ ਕਹਾਂਗੇ ਆਪਾਂ ਤਾਂ, ਕਿ ਜਿਨ੍ਹਾਂ ਨੂੰ ਸੱਜ ਕੇ ਸਜ਼ਾ ਵੀ ਲਾਈ ਹੈ ਇੱਥੇ ਬੁਲਾ ਕੇ। ਤੇ ਉਹ ਜਿਹੜਾ ਸੀਗਾ ਜੀ ਆਪਣਾ ਇਹਨਾਂ ਨੇ ਰੱਖਿਆ ਸੀ ਪ੍ਰੋਗਰਾਮ ਵੀ ਅਸੀਂ ਜਥੇਦਾਰਾਂ ਨੇ ਉਹਨਾਂ ਨੂੰ ਦਿੱਤਾ ਸੀ ਹੁਕਮਨਾਮਾ, ਤੇ ਉਹ 'ਚ ਉਹਨਾਂ ਨੇ ਬੜੀਆਂ ਉਲਝਣਾਂ ਪਾ ਤੀਆਂ ਤੇ ਆਪਦੇ ਵੱਲੋਂ ਭਰਤੀ ਕਰਨੀ ਦੁਬਾਰਾ ਸ਼ੁਰੂ ਕਰ ਦਿੱਤੀ ਹੈ। ਤੇ ਜਿਹੜੀ ਭਰਤੀ ਕੀਤੀ ਹੈ, ਉਹਦੇ ਸੰਬੰਧ 'ਚ ਵੀ ਆਪਾਂ ਇਹ ਗੱਲ ਕਰਨੀ ਚਾਹੁੰਦੇ ਹਾਂ ਕਿ ਜਿਹੜੀ ਭਰਤੀ ਕੀਤੀ ਹੈ, ਉਹ ਅਕਾਲੀਆਂ ਦੀ ਨਹੀਂ ਕੀਤੀ ਹੈਗੀ ਉਹਨਾਂ ਨੇ। ਉਹਨਾਂ ਨੇ ਉਹ ਸ਼ਾਇਦ ਸਰਸੇ ਵਾਲਿਆਂ ਦੀ ਕੀਤੀ ਹੋਊਗੀ, ਕਿਸੇ ਹੋਰ ਆਪਦੇ ਯਾਰਾਂ ਦੋਸਤਾਂ ਦੀ ਕੀਤੀ ਹੋਊ, ਡੇਰੇਦਾਰਾਂ ਦੀ ਕੀਤੀ ਹੋਊਗੀ। ਉਹ ਇੱਕ ਫਰਾਡ ਹੈ। ਆਪਣੇ ਆਪਦੇ ਏਰੀਆ ਦੇ ਵਿੱਚ ਅਸੀਂ ਤੇ ਇਹ ਗੱਲ ਰੱਖਦੇ ਹਾਂ ਕਿ ਸਾਡੇ ਏਰੀਏ 'ਚ ਤਾਂ ਕਿਸੇ ਅਕਾਲੀ ਦੀ ਭਰਤੀ ਨਹੀਂ ਕੀਤੀ ਉਹਨਾਂ ਨੇ, ਘਰੇ ਬੈਠ ਕੇ ਕਰ ਲਈ ਹੋਊਗੀ ਭਰਤੀ। ਤੇ ਜਿਹੜਾ ਇਹ ਇਹਨਾਂ ਨੂੰ ਇੱਕ ਵਾਰੀ ਉਹਨਾਂ ਨੂੰ ਜਦੋਂ ਦਰਕਿਨਾਰ ਕਰ ਦਿੱਤਾ, ਅਕਾਲ ਤਖਤ ਦੇ ਜਥੇਦਾਰ ਵੱਲੋਂ ਕਹਿ ਦਿੱਤਾ ਗਿਆ ਕਿ ਤੁਸੀਂ ਆਹ ਇੰਨਾ ਕੁਝ ਗਲਤ ਕੀਤਾ ਹੈਗਾ ਤੇ ਇੰਨੀਆਂ ਗਲਤੀਆਂ ਮੰਨੀਆਂ ਤੇ ਤੁਸੀਂ ਇਹ ਆਉਣ ਵਾਲੇ ਟਾਈਮ 'ਚ ਕੌਮ ਦੇ ਆਗੂ ਨਹੀਂ ਬਣ ਸਕਦੇਗੇ, ਨਾ ਤਾਂ ਧਾਰਮਿਕ ਤੌਰ ਤੇ, ਨਾ ਰਾਜਨੀਤਿਕ ਤੌਰ ਤੇ ਤੁਸੀਂ ਇਸ ਕੰਮ ਦੇ ਲਾਇਕ ਨਹੀਂ ਹੈਗੇ, ਤੁਹਾਨੂੰ ਨਕਾਰ ਦਿੱਤਾ ਗਿਆ ਹੈ। ਤੇ ਅੱਜ ਉਹ ਦੁਬਾਰਾ ਫੇਰ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਸੀਗਾ ਉਹਨੂੰ ਰੱਦ ਕਰਕੇ ਤੇ ਆਪਦੇ ਤੌਰ ਤੇ ਧਨਾਢ ਤੌਰ ਤੇ ਵੀ ਅਸੀਂ ਬਹੁਤ ਤਕੜੇ ਆਂ, ਸਾਡੇ ਕੋਲੇ ਬਹੁਤ ਪਾਵਰ ਹੈ, ਸੈਂਟਰ ਸਰਕਾਰ ਬੀਜੇਪੀ ਦੀ ਸਾਡੀ ਹਮਾਇਤ ਹੈਗੀ ਹੈ, ਉਹਦੇ ਰਾਹੀਂ ਜਾਣੀ ਕਿ ਉਹ ਐਂਟਰੀ ਕਰਨੀ ਚਾਹੁੰਦੇ ਸੀਗੇ। ਪਰ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਇਹ ਜਿਹੜਾ ਕਦੇ ਵੀ ਉਹਨਾਂ ਨੂੰ ਜਾਣੀ ਕਿ ਵੀ ਮੂਹਰੇ ਨਹੀਂ ਆਉਣ ਦਿੱਤਾ ਜਾਊ। ਤੇ ਜਥੇਦਾਰ ਨੂੰ ਅੱਜ ਮੰਗ ਪੱਤਰ ਜਿਹੜਾ ਆਪਣਾ ਦੇਣ ਆਏ ਸੀਗੇ, ਜਿਹੜਾ ਆਪਣਾ ਬਣਾ ਕੇ ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝਾ ਬਣਾਇਆ ਗਿਆ ਤੇ ਅਸੀਂ ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਇੰਨੀਆਂ ਬੇਨਤੀਆਂ ਕਰਦੇ ਹਾਂ ਕਿ ਅੱਗੇ ਤੋਂ ਵੀ ਜੇ ਇਹ ਜ਼ਿਆਦਾ ਜ਼ਿਆਦਤੀਆਂ ਕਰਨਗੇ ਤਾਂ ਅਸੀਂ ਉਹਦੇ ਵਿਰੋਧ ਦੇ ਵਿੱਚ ਸਖਤ ਐਕਸ਼ਨ ਦੇ ਵਿੱਚ ਅਸੀਂ ਖੜ੍ਹੇ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।